Dream Girl Hema Malini ਨਹੀਂ ਸੀ ਧਰਮਿੰਦਰ ਦਾ ਪਹਿਲਾ ਪਿਆਰ।
चलते चलते करे
ਸਾਊਥ ਬਿਊਟੀ ਤੋਂ ਪਹਿਲਾਂ ਇਸ ਐਕਟਰੈਸ ਦੇ ਨਾਲ ਹੋ ਗਿਆ ਸੀ ਬਾਲੀਵੁੱਡ ਦੇ ਹੀ-ਮੈਨ ਨੂੰ ਪਿਆਰ। ਸਤਿ ਸ਼੍ਰੀ ਅਕਾਲ, ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੇ ਹੀ-ਮੈਨ ਯਾਨੀ ਕਿ ਧਰਮਿੰਦਰ ਦੇ ਬਾਰੇ, ਜਿਨ੍ਹਾਂ ਦੀ ਅਹ, ਜੋ ਆ ਲਵ ਅਫੇਅਰਸ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੇ ਸੀਗੇ ਜਦੋਂ ਉਹਨਾਂ ਦੀਆਂ ਫਿਲਮਾਂ ਰਿਲੀਜ਼ ਹੁੰਦੀਆਂ ਸੀਗੀਆਂ, ਤੇ ਉਹਨਾਂ ਦੀ ਹੇਮਾ ਮਾਲਿਨੀ ਦੇ ਨਾਲ ਜੋ ਰਿਲੇਸ਼ਨਸ਼ਿਪ ਸੀਗੀ ਕਾਫੀ ਜ਼ਿਆਦਾ ਉਹਨਾਂ ਨੇ ਸੁਰਖੀਆਂ ਬਟੋਰੀਆਂ ਸੀ, ਕਿਉਂਕਿ ਜਦੋਂ ਫਿਲਮ ਦੀ ਸ਼ੂਟਿੰਗ ਹੋਣੀ ਸੀਗੀ ਤਾਂ ਉਦੋਂ ਬਹੁਤ ਸਾਰੇ ਕਿੱਸੇ ਅਜਿਹੇ ਬਾਹਰ ਆਉਂਦੇ ਰਹੇ ਆ ਵੀ ਕਿਵੇਂ ਅਹ, ਧਰਮਿੰਦਰ ਜੋ ਆ ਅ, ਲੋਕਾਂ ਨੂੰ ਪੈਸੇ ਦਿੰਦੇ ਸੀਗੇ ਕਿ ਹੇਮਾ ਮਾਲਿਨੀ ਦੇ ਨਾਲ ਇਹ ਵਾਲਾ ਸੀਨ ਜੋ ਆ ਬਾਰ-ਬਾਰ ਰਿਪੀਟ ਕਰ ਦਿੱਤਾ ਜਾਵੇ। ਪਰ ਬਾਅਦ ਵਿੱਚ ਦੋਨਾਂ ਦਾ ਵਿਆਹ ਹੋ ਗਿਆ, ਦੋਵੇਂ ਬਹੁਤ ਖੁਸ਼ਹਾਲ ਜ਼ਿੰਦਗੀ ਜੀ ਰਹੇ ਨੇ। ਪਰ ਕੀ ਤੁਹਾਨੂੰ ਪਤਾ ਹੈ ਵੀ ਉਹਨਾਂ ਦਾ ਪਹਿਲਾ ਪਿਆਰ ਹੇਮਾ ਮਾਲਿਨੀ ਨਹੀਂ ਸੀ? ਇਸ ਤੋਂ ਪਹਿਲਾਂ ਉਹਨਾਂ ਦਾ ਪਿਆਰ ਬਾਲੀਵੁੱਡ ਦੀ ਹਸੀਨ ਦਿੱਗਜ ਅਦਾਕਾਰਾ ਸੀ, ਜਿਨ੍ਹਾਂ ਦਾ ਨਾਮ ਮੀਨਾ ਕੁਮਾਰੀ ਹੈ, ਜਿਨ੍ਹਾਂ ਦੇ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਫਿਲਮਾਂ ਵਿੱਚ ਆਪਣੀ ਦਮਦਾਰ ਅਦਾਕਾਰੀ ਤੋਂ ਇਲਾਵਾ ਧਰਮਿੰਦਰ ਆਪਣੇ ਪ੍ਰੇਮ ਸੰਬੰਧਾਂ ਨੂੰ ਲੈ ਕੇ ਕਾਫੀ ਜ਼ਿਆਦਾ ਲਾਈਮਲਾਈਟ ਦੇ ਵਿੱਚ ਰਹੇ ਨੇ। ਆਪਣੀ ਪਹਿਲੀ ਪਤਨੀ ਪ੍ਰਕਾਸ਼ ਕੌਰ ਨਾਲ ਹੋਣ ਦੇ ਦੌਰਾਨ ਉਹਨਾਂ ਨੂੰ ਹੇਮਾ ਮਾਲਿਨੀ ਨਾਲ ਪਿਆਰ ਹੋ ਗਿਆ ਸੀ। ਫਿਰ ਪਿਆਰ ਪ੍ਰਵਾਨ ਚੜਿਆ ਤਾਂ ਵਿਆਹ ਕਰਵਾ ਲਿਆ। ਹੇਮਾ ਅਤੇ ਧਰਮਿੰਦਰ ਦੀ ਪ੍ਰੇਮ ਕਹਾਣੀਆਂ ਨੂੰ ਤਾਂ ਹਰ ਕੋਈ ਜਾਣਦਾ ਹੈ। ਇਸ ਤੋਂ ਪਹਿਲਾਂ ਉਹ ਕਈ ਸੁਪਰਹਿੱਟ actresses ਦੇ ਨਾਲ ਕੰਮ ਵੀ ਕਰ ਚੁੱਕੇ ਨੇ, ਪਰ ਦੱਸ ਦਈਏ ਕਿ ਉਹਨਾਂ ਦਾ ਪਹਿਲਾ ਪਿਆਰ ਮੀਨਾ ਕੁਮਾਰੀ ਸੀ। ਧਰਮਿੰਦਰ ਅਤੇ ਮੀਨਾ ਕੁਮਾਰੀ ਨੇ ਕਾਜਲ, ਫੂਲ ਔਰ ਪੱਥਰ, ਮੰਝਲੀ ਦੀਦੀ, ਬਹਾਰੋਂ ਕੀ ਮੰਜ਼ਿਲ ਵਰਗੀਆਂ ਫਿਲਮਾਂ ਦੇ ਵਿੱਚ ਇਕੱਠਿਆਂ ਕੰਮ ਕੀਤਾ ਸੀ। ਮੀਨਾ ਕੁਮਾਰੀ ਦਾ ਜਜ਼ਬਾਤੀ ਸਮਰਥਨ ਕੀਤਾ। ਖਬਰਾਂ ਦੀ ਮੰਨੀਏ ਤਾਂ ਜਦੋਂ ਧਰਮਿੰਦਰ ਨੇ ਫਿਲਮ ਇੰਡਸਟਰੀ 'ਚ ਐਂਟਰੀ ਕੀਤੀ ਸੀ ਤਾਂ ਮੀਨਾ ਕੁਮਾਰੀ ਪਹਿਲਾਂ ਤੋਂ ਹੀ ਉੱਥੇ ਫੇਮਸ ਐਕਟਰੈਸ ਵਜੋਂ ਆਪਣਾ ਨਾਮ ਕਮਾ ਚੁੱਕੇ ਸੀ। ਉਹ ਪਹਿਲੀ ਵਾਰ ਮੀਨਾ ਕੁਮਾਰੀ ਨੂੰ ਉਹਨਾਂ ਦੇ ਫੈਨ ਦੇ ਤੌਰ ਦੇ ਉੱਤੇ ਮਿਲੇ ਸੀ। ਬਾਅਦ 'ਚ ਜਦੋਂ ਦੋਵਾਂ ਨੇ ਫਿਲਮਾਂ ਦੇ ਵਿੱਚ ਇਕੱਠਿਆਂ ਕੰਮ ਕੀਤਾ ਤਾਂ ਮੀਨਾ ਕੁਮਾਰੀ ਨੂੰ ਆਪਣੀ ਜ਼ਿੰਦਗੀ ਦੇ ਨਿੱਜੀ ਮੋਰਚੇ ਉੱਤੇ ਕਾਫੀ ਜ਼ਿਆਦਾ ਉਥਲ-ਪੁਥਲ ਦਾ ਸਾਹਮਣਾ ਕਰਨਾ ਪਿਆ ਸੀ। ਇਸ ਦੌਰਾਨ ਉਹਨਾਂ ਨੂੰ ਧਰਮਿੰਦਰ ਦਾ ਇੱਕ ਇਮੋਸ਼ਨਲ ਸਪੋਰਟ ਮਿਲਿਆ। ਉਹਨਾਂ ਦੀ ਔਨ ਸਕਰੀਨ ਕੈਮਿਸਟਰੀ ਬਹੁਤ ਜ਼ਿਆਦਾ ਹਿੱਟ ਰਹੀ ਸੀ ਅਤੇ ਦਰਸ਼ਕਾਂ ਨੇ ਇਸ ਜੋੜੀ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਸੀ। ਇਸ ਤੋਂ ਇਲਾਵਾ ਰਿਪੋਰਟਸ ਦੀ ਮੰਨੀਏ ਤਾਂ ਮੀਨਾ ਕੁਮਾਰੀ ਡਿਪਰੈਸ਼ਨ ਦੇ ਨਾਲ ਜੂਝ ਰਹੀ ਸੀ। ਧਰਮਿੰਦਰ ਨੇ ਉਹਨਾਂ ਦਾ ਸਾਥ ਦਿੱਤਾ ਸੀ। ਕਥਿਤ ਤੌਰ ਤੇ ਉਸ ਦੇ ਨਜ਼ਦੀਕ ਹੋਣ ਦੇ ਬਾਵਜੂਦ ਧਰਮਿੰਦਰ ਨੇ ਇਹ ਕਦੇ ਵੀ ਸਵੀਕਾਰ ਨਹੀਂ ਕੀਤਾ ਕਿ ਮੀਨਾ ਕੁਮਾਰੀ ਦੇ ਨਾਲ ਉਹਨਾਂ ਦਾ ਕੋਈ ਰਿਸ਼ਤਾ ਸੀ ਜਾਂ ਫਿਰ ਮੀਨਾ ਕੁਮਾਰੀ ਨੂੰ ਉਹ ਪਸੰਦ ਕਰਦੇ ਸੀ।